ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਆ। ਤੇ ਆਪਣੇ ਕੋਲ ਅੱਜ ਫਾਰਮ ਤੇ ਝੋਟੀਆਂ ਪਹੁੰਚ ਚੁੱਕੀਆਂ ਨੇ ਤੇ ਪੰਦਰਾਂ ਤੋਂ ਵੀਹ ਪਲੱਸ ਵਾਲੀਆਂ ਝੋਟੀਆਂ ਜਿਹੜੀਆਂ ਟੌਪ ਕਲਾਸ ਆ। ਤੇ ਵੀਡੀਓ ਜਿਹੜੇ ਕਰਦੇ ਆ ਤੇ ਕੁਝ ਇੱਕ ਦੋ ਸੇਲ ਵੀ ਕੀਤੀਆਂ ਤੇ ਉਹ ਵੀ ਦਿਖਾ ਦਿੰਦੇ ਆ। ਤੇ ਅੱਜ ਪਹੁੰਚ ਚੁੱਕੀਆਂ ਨੇ ਆਪਣੇ ਫਾਰਮ ਤੇ ਝੋਟੀਆਂ। ਹੋਰ ਬਾਈ ਕਿਵੇਂ?
ਵਧੀਆ ਵਧੀਆ ਵਧੀਆ।
ਝੋਟੀਆਂ ਫਿਰ ਆ ਗਈਆਂ ਨੇ ਆਪਣੇ ਕੋਲ?
ਹਾਂਜੀ, ਆ ਗਏ, ਪਹੁੰਚ ਗਏ ਮੇਰੇ ਵੀਰ।
ਵੀਰ ਜੀ ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਤਰੀਕ ਹੈਗੀ ਆ ਛੇ ਤੇ ਚੌਥਾ ਮਹੀਨਾ ਤੇ ਦੋ ਹਜ਼ਾਰ ਚੌਵੀ ਤੇ ਆਪਣੇ ਫਾਰਮ ਤੇ ਅੱਜ ਝੋਟੀਆਂ ਪਹੁੰਚ ਚੁੱਕੀਆਂ ਨੇ ਟੌਪ ਕਲਾਸ, ਪੰਦਰਾਂ ਤੋਂ ਵੀਹ ਪਲੱਸ ਵਾਲੀਆਂ ਝੋਟੀਆਂ। ਤੇ ਨਾਲ ਆਪਣੇ ਕੋਲ ਤੋਕੜਾਂ ਗੱਭਣਾਂ ਵੀ ਆਈਆਂ, ਉਹ ਵੀ ਦਿਖਾ ਦਿੰਦੇ ਆ। ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਫੌਜੀ ਕੀ ਹਾਲ ਹੈ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ ਜੀ, ਹੋਰ ਹੋਰ ਕਿਵੇਂ, ਠੀਕ ਠਾਕ ਜੋ?
ਵਧੀਆ ਵਧੀਆ, ਹੋਰ ਸੁਣਾਓ ਤੁਸੀਂ? ਹਾਂ, ਵਧੀਆ ਵਧੀਆ। ਬਾਕੀ ਜਗਦੀਪ ਡੇਅਰੀ ਫਾਰਮ ਵੇਖਣ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ ਜਿੰਨਾ ਸਾਨੂੰ ਇੰਨਾ ਮਾਣ ਤੇ ਪਿਆਰ ਵੀਰ ਬਖਸ਼ਿਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ
ਤੇ ਅੱਜ ਝੋਟੀਆਂ ਲੈ ਕੇ ਆਏ ਆ, ਲੋਡ ਲੈ ਕੇ ਲੈ ਕੇ ਆਏ ਆ।
ਹਾਂਜੀ ਹਾਂਜੀ
ਤੇ ਅੱਜ ਸਾਡੇ ਵੀਰੋ ਨਹੀਂ ਆਏ, ਭਾਜੀ ਨੇ, ਫੌਜੀ ਸਾਹਿਬ, ਇਹਨਾਂ ਨੇ ਅੱਗੇ ਵੀ ਸਾਡੇ ਕੋਲ ਇਹਨਾਂ ਦੀਆਂ ਮਹੀਆਂ ਗਈਆਂ।
ਹਾਂਜੀ ਬਾਈ ਜੀ।
ਤੇ ਕਰਦੇ ਆ ਇਹਨਾਂ ਨਾਲ ਗੱਲ, ਇਹਨਾਂ ਜੋੜਾ ਆਪਾਂ ਝੋਟੀਆਂ ਦੇ ਦਿੱਤਾ ਹੁਣ ਦੀ।
ਹਾਂਜੀ,
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੋ?
ਵਧੀਆ, ਠੀਕ ਠਾਕ।
ਤੇ ਕਿੰਨੀਆਂ ਝੋਟੀਆਂ ਲੈ ਲਈਆਂ ਫਿਰ?
ਝੋਟੀਆਂ ਦੋ ਲਈਆਂ।
ਦੋ ਲੈ ਲਈਆਂ ਆ, ਇੱਕ ਪਹਿਲੇ ਵਾਲੀ ਤੇ ਇੱਕ ਦੂਜੇ ਦੋ ਨੰਬਰ ਵਾਲੀ।
ਨਹੀਂ, ਉਧਰੋਂ ਦੋ ਨੰਬਰ ਆ ਦੂਰੀ ਤੋਂ।
ਨਹੀਂ, ਇੱਕ ਉਹ ਤਿੰਨ ਨੰਬਰ ਤੇ ਆ। ਹਾਂ, ਦੋ ਵਾਲੀ ਦੋ ਵਾਲੀ ਵੀਰੋ ਨਹੀਂ ਆਏ, ਉਹ ਵੀ ਵਿੱਚ ਮਿਲਾਉਂਦੇ ਆ, ਉਹਨਾਂ ਨੇ ਲਈ ਸਾਡੇ ਕੋਲ ਜਿਹੜੀ ਗੱਲ ਕਰਨਾ ਹੈ।
ਅੱਛਾ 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 ਜੀ। ਤੇ
ਬਾਕੀ ਇਹਨਾਂ ਦੇ ਵੀਰ ਉਹਨਾਂ ਨੇ, ਲੋਕੀ ਕਹਿੰਦੇ ਦੁੱਧ ਨਹੀਂ ਭਾਜੀ ਦਿੱਤਾ ਜਾਂਦਾ, ਦੁੱਧ ਅੱਜ ਫੌਜੀ ਕੋ ਮੰਨ ਲਾ ਵੇਖ ਕੇ ਆਏ ਆ।
ਹਾਂਜੀ ਹਾਂਜੀ
ਤੇ ਇੱਕ ਝੋਟੀ ਕੋ ਆਪਾਂ ਹੁਣ ਲਈ ਤੋਕੜ।
ਹਾਂਜੀ ਬਾਈ ਜੀ।
ਤੋਕੜ ਵੇਖੋ ਦਾਦਨੀਆਂ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਲਈ ਆ।
ਇੱਕ ਲੱਖ ਪਚਵੰਜਾ ਦਿੱਤੀ ਆ, ਦੋ ਦੀ ਖੜੀ, ਪੰਜਾਂ ਮਹੀਨੇ ਦੀ ਗੱਭਣਾ, ਤੇਰਾਂ ਕਿਲੋ ਦੁੱਧ
ਤੇਰਾਂ ਕਿਲੋ ਅੱਜ ਵੀ ਦੁੱਧ ਹੈ ਝੋਟੀ ਕੋਲ।
ਤੇ ਜਦੋਂ ਤਾਜ਼ੀ ਝੋਟੀ ਸੀ ਉਦੋਂ ਕਿੰਨਾ ਚੋਇਆ ਦੁੱਧ ਸਰੇ?
ਅਠਾਰਾਂ ਲੀਟਰ ਪੱਕਾ
ਅਠਾਰਾਂ ਲੀਟਰ ਪੱਕਾ
ਹਾਂਜੀ ਹਾਂਜੀ।
ਤੋਲ ਕੇ ਅਠਾਰਾਂ।
ਤੋਲ ਕੇ। ਤੇ ਫਿਰ ਝੋਟੀਆਂ ਟੌਪ ਕਲਾਸ ਹੀ ਲਈਆਂ ਫਿਰ ਹੁਣ। ਤੇ ਆ ਵੀ ਆ ਵੀ ਟੌਪ ਵੀ ਫਿਰ ਹੀਰਾ ਹੀ ਲੈ ਲਿਆ
ਤੇ
ਹੁਣ ਵੀ ਸੱਜਰ ਆ ਉਹ, ਲੱਗਦੀ ਸੱਜਰ, ਹੁਣ ਵੀ ਸੱਜਰ ਆ ਜਿੰਨਾ ਦੁੱਧ ਆ।
ਹੈਂ। ਹਾਂਜੀ, ਸਹੀ ਗੱਲ ਹੈ ਬਾਈ ਜੀ,
ਤੇਰਾਂ ਕਿਲੋ ਬਾਈ, ਜੇ ਮੈਂ ਪਹਿਲੇ ਹੀ ਗੱਲ ਕਹਿੰਦਾ ਨਾ ਵੀ ਜੇ ਕੋਈ ਅਠਾਰਾਂ ਵੀਹ ਕਿਲੋ ਦੁੱਧ ਕੱਢਦੀ ਹੈ ਤੋਕੜ, ਉਹ ਹੀ ਬਾਰਾਂ ਤੇਰਾਂ ਦੇ ਸਕਦੀ ਹੈ। ਤੇ ਜੇ ਸੱਜਰ ਨੇ ਬਾਈ ਬਾਰਾਂ ਦਿੱਤਾ, ਉਹ ਤੇ ਛੇ ਕਿਲੋ ਦੁੱਧ ਦੇ ਸਕਦੀ ਹੈ।
ਸਹੀ ਗੱਲ ਹੈ। ਆ ਵੀ ਫੌਜੀ ਸਾਹਿਬ ਨੇ ਸਿਰੇ ਨੂੰ ਹੱਥ ਪਾਇਆ ਫਿਰ ਹੈਂ।
ਮੈਂ ਨਾ ਵੀ ਐ ਜਿਹਨੂੰ ਸਿਰਾ ਹੀ ਪਾਉਂਦੇ, ਇੰਨੀ ਕੱਟੀ ਚੰਗੀ, ਕੋਈ ਹਿਸਾਬ ਨਹੀਂ ਵੀਰ ਜੀ ਜਿਹੜੀ ਗੱਲ।
ਕਾਲੀ ਤੋਰੀ ਇਹਨੂੰ ਇੱਕ ਵਾਰੀ ਫਾਲ ਦੀ ਮਾੜੀ ਜਿਹੀ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ।
ਐ ਤਾਂ ਤੂੰ ਉੱਥੇ ਵੀਡੀਓ ਨਹੀਂ ਬਣਾਈ, ਦਸ ਦਸ ਹਜ਼ਾਰ ਦੇ ਕੂਲਰ ਠੋਕੇ ਉੱਥੇ ਪੱਖੇ ਤੋਂ ਬਿਨਾਂ,
ਸਹੀ ਗੱਲ ਹੈ, ਸਹੀ ਗੱਲ ਹੈ ਫੌਜੀ ਸਾਹਿਬ, ਸਹੀ ਗੱਲ ਹੈ।
ਚਾਰ ਸੌ ਫੁੱਟ ਬੋਰ ਕਰਾਇਆ ਡੰਗਰਾਂ ਵਾਸਤੇ।
ਨਹੀਂ, ਫੌਜੀਆਂ ਨੇ ਜਿੰਨਾ ਵੀ ਕੰਮ ਕਰਦੇ ਸ਼ੌਂਕ ਨਾਲ ਕਰਦੇ ਜਿਹੜੀ ਗੱਲ।
ਹਾਂਜੀ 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 ਹਾਂਜੀ। ਇੱਧਰ ਨੂੰ ਤੋਰ ਕਾਲੀ ਆ ਨੂੰ।
ਹਾਂਜੀ। ਗੋਲੀ ਹੋਈ ਝੋਟੀ ਗੋਲੀ।
ਦੇਖੋ ਜੀ, ਫੌਜੀ ਸਾਹਿਬ ਹੋਣਾ ਨੇ ਜਿਹੜੀ ਝੋਟੀ ਲਈ ਹੈ ਟੌਪ ਕਲਾਸ ਹੀ ਝੋਟੀ ਲਈ ਆ।
ਹਾਂ,
ਤੇ ਝੋਟੀਆਂ ਦੋਵੇਂ ਟੌਪ ਕਲਾਸ ਹੀ ਲਈਆਂ ਵਾ ਬਾਈ ਹੋਣਾ।
ਹਾਂਜੀ ਹਾਂਜੀ।
ਤੇ ਕਾਲੀ ਇੱਥੇ ਬੰਨ੍ਹਦੇ ਫਿਰ ਇੱਥੇ ਹੀ।
ਐ ਇੱਥੇ ਲਾਇਆ। ਗੱਲ ਇਹ ਕਰਦੇ ਵੀ ਭਾਈ ਮਤਲਬ ਜਿਹੜਾ ਬੰਦਾ ਮਤਲਬ ਵੀ ਆ ਇਹਨਾਂ ਘਰ ਮਤਲਬ ਛੇ ਸੱਤਵੀਂ ਮਈ ਚੱਲ ਗਈ ਆਪਣੀ, ਤੇ ਜੇ ਸਾਨੂੰ ਵੀ ਇਹ ਗੱਲ ਦਾ ਮਾਣ ਹੈ ਵੀ ਜਿੱਥੇ ਚੰਗੀ ਨਿਕਲੀ ਤੇ ਗਾਹ ਭੌਂਕੋਗੇ ਸਾਡੇ ਕੋਲ ਹੁੰਦਾ ਜਿਹੜੀ ਗੱਲ ਕਰ।
ਹਾਂਜੀ ਬਾਈ ਜੀ, ਇਹ ਗੱਲ ਮੰਨਣ ਵਾਲੀ ਬਾਈ ਜੀ, ਮੰਨਣ ਵਾਲੀ ਗੱਲ ਆ।
ਹਾਂਜੀ ਜੀ। ਤੇ ਇੱਕ ਵਾਰੀ ਤੇ ਹਰ ਕੋਈ ਆ ਜਾਂਦਾ ਮਜ਼ਾ ਤਾਂ ਵੀ ਦੋਹਰੇ ਵਾਰੀ ਫੇਰ ਗਾਹਕ ਭੌਂ ਗਿਆ ਵੀ ਜੇ। ਹਾਂਜੀ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ
ਤੇ ਬਾਕੀ ਇਹਨਾਂ ਵੀ ਫੌਜੀ ਨੂੰ ਮਤਲਬ ਸਾਡੀ ਸਾਡੀ ਮਹੀਂ ਨੇ ਜਾ ਕੇ ਵੀਹ ਕਿਲੋ ਵੀ ਦੁੱਧ ਕੱਢਿਆ ਦੀਆਂ, ਉਹ ਅਠਾਰਾਂ ਕਿਲੋ ਲਈ ਹੈਗੀਆਂ।
ਹਾਂਜੀ ਹਾਂਜੀ
ਤੇ ਪਰ ਅੱਜ ਜਦੋਂ ਮੈਂ ਮਈਆਂ ਜਾ ਕੇ ਵੇਖੀਆਂ ਇਹਨਾਂ ਦੇ ਘਰ, ਸਾਡੀਆਂ ਜਿਹੜੀਆਂ ਪਹਿਲੀਆਂ ਮਈਆਂ ਦਿੱਤੀਆਂ ਸੀ, ਆਉਂਦੇ ਹੋਏ ਹਰਿਆਣੇ ਵਾਲੇ ਇਹਨਾਂ ਕੋਈ ਆਏ ਤੇ ਕਹਿੰਦੇ ਮੱਝਾਂ ਲੈਣੀਆਂ ਵਾ, ਚਲੋ ਸਾਡੇ ਨਾਲ ਹੀ ਆ ਗਏ।
ਹਾਂਜੀ ਬਾਈ ਜੀ,
ਪਰ ਜਿੰਨਾ ਸੱਜਣਾ ਦਾ ਚੱਡਾ ਨਾ, ਓਨਾ ਹੀ ਅੱਜ ਤੋਕੜਾਂ ਥੱਲੇ ਫੌਜੀ ਕੋ ਫੇਰ ਚੱਡਾ ਮਈਆਂ ਥੱਲੇ।
ਚੱਡਾ।
ਹਾਂਜੀ ਹਾਂਜੀ,
ਚਲੋ ਇਹ ਵੀ ਜਿਹੜੀਆਂ ਹੁਣ ਜਿਹੜੀਆਂ ਦੋਵੇਂ ਝੋਟੀਆਂ ਲਈਆਂ ਟੌਪ ਕਲਾਸ ਆ।
ਟੌਪ ਕਲਾਸ ਦਿੱਤੀਆਂ ਪਈ ਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਤੇ ਹੋਰ ਫੌਜੀ ਸਾਹਿਬ, ਤੇ ਕਿਹੜਾ ਪਿੰਡ ਕਿਹੜਾ ਆਪਣਾ?
ਪਿੰਡ ਜਮਾਲਪੁਰ,
ਜਮਾਲਪੁਰ। ਇਹ ਇਹ ਕਿੱਥੇ ਪੈ ਜਾਂਦਾ ਕਰਕੇ?
ਪੱਟੀ ਦੇ ਲਾਗੇ।
ਪੱਟੀ ਦੇ ਲਾਗੇ। ਤੇ ਹੁਣ ਚੱਲੇ ਜੋ ਲੈ ਕੇ ਫਿਰ ਹੈਂ?
ਆ ਚੱਲੇ ਹੁਣ ਤੇ
ਮੈਂ ਨਾ ਤਿਆਰੀ ਆ ਫੁੱਲ ਹੈਂ।
ਹਾਂਜੀ,
ਚਲੋ ਬਾਕੀ ਇਹ ਆ ਵੀ ਗੁਰੂ ਰਾਮਦਾਸ ਕਿਰਪਾ ਕਰੇ, ਅੱਗੇ ਵੀ ਟੌਪ ਕਲਾਸ ਤੇ ਹੁਣ ਵੀ ਟੌਪ ਕਲਾਸ ਹੀ ਹੈ। ਠੀਕ ਹੈ ਜੀ ਜੀ ਫਿਰ ਅੱਗੇ ਫਿਰ ਕਰਦੇ ਹਾਂ ਕਵਰ ਦੂਜਿਆਂ ਦੀ ਵੀ।
ਠੀਕ ਹੈ, ਠੀਕ ਹੈ ਵੀਰ ਜੀ।
ਹੋਰ ਫਿਰ ਬਾਈ ਜੀ, ਇਹ ਝੋਟੀ ਫਿਰ ਬਾਈ ਨਾਲ ਲਈ ਆ?
ਹਾਂਜੀ, ਦੋ ਪਹਿਲਾਂ ਵੀਰ ਜੀ ਵੇਖੀਆਂ ਮੈਂ ਲਈ ਆਈਆਂ ਤੇ ਇਹ ਤੀਜੀ ਆ।
ਹਾਂਜੀ ਹਾਂਜੀ ਬਾਈ ਜੀ।
ਵੀਰ ਉਹਨਾਂ ਨੇ ਆਪਣੇ ਬੜੇ ਫੈਨ ਹੀ ਬੜੇ ਆਏ ਮਾਲ ਦੂਰੋਂ ਚੱਲ ਕੇ ਦੀਆਂ।
ਹਾਂਜੀ, ਕਰੀਏ ਫਿਰ ਬਾਈ ਨਾਲ ਗੱਲਬਾਤ।
ਹਾਂ, ਆਜੋ ਵੀਰ ਜੀ ਦੀਆਂ।
ਆਓ ਵੀਰ ਜੀ। ਹੋਰ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਬਾਈ ਜੀ, ਠੀਕ ਠਾਕ ਜੋ?
ਹਾਂਜੀ, ਠੀਕ ਠਾਕ, ਵਧੀਆ ਜੀ, ਮੈਂ ਕਿਰਪਾ ਜੀ ਵਾਹਿਗੁਰੂ ਦੀ।
ਤੇ ਕਿਹੜਾ ਪਿੰਡ ਬਾਈ ਜੀ ਆਪਣਾ?
ਆਪਣਾ ਗੋਲਵੜ ਜੀ।
ਗੋਲਵੜਾ।
ਹਾਂਜੀ ਹਾਂਜੀ।
ਇਹ ਇਹ ਤੇ ਕਿੱਥੇ ਪੈ ਜਾਂਦਾ ਕਰਕੇ?
ਇਹ ਆਪਣੇ ਜਦੋਂ ਇੱਧਰੋਂ ਬਾਬੇ ਨੌਰ ਸਿੰਘ ਦੀ ਜਾਈਦਾ ਨਾ ਜਗ੍ਹਾ ਜਿਹੜੀ ਹੈ, ਜਿੱਥੇ ਬੱਸਾਂ ਟਰੱਕ ਰੁਕਦੇ ਜ਼ਿਆਦਾ, ਹਾਂਜੀ, ਉੱਥੋਂ ਥੋੜਾ ਤਿੰਨ ਕਿਲੋਮੀਟਰ ਗਾੜੀ।
ਹਾਂਜੀ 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 ਹਾਂਜੀ। ਤੇ ਫਿਰ ਕਿੱਦਾਂ ਵੀਰ ਦੇ ਫਿਰ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਇਹਨਾਂ ਦੀ ਰੋਜ਼ ਵੀਡੀਓ ਵੇਖੀ ਦੀਆਂ ਅਸੀਂ ਤੇ ਬਹੁਤ ਵਧੀਆ ਲੱਗਾ ਮੱਝ ਲੈ ਕੇ ਵੀਰ ਜੀ।
ਹਾਂਜੀ ਹਾਂਜੀ। ਤੇ ਕਿੰਨੇ ਦੀ ਲੈ ਲਈ ਝੋਟੀ ਫਿਰ?
ਇਹ ਵੀਰ ਜੀ ਦੋ ਲੱਖ ਵੀਹ ਹਜ਼ਾਰ ਦੀ।
ਦੋ ਵੀਹ ਦੀ।
ਹਾਂਜੀ ਹਾਂਜੀ,
ਮਾਣ ਕੀਤਾ ਬਾਈ ਜੀ ਨੇ ਹੈਂ।
ਪੂਰਾ ਮਾਣ ਕੀਤਾ ਵੀਰ ਜੀ।
ਇਹ ਨਾ ਵੀਰੇ ਇਹ ਨਾ ਵੀਰ ਨੂੰ ਇੰਨੀ ਗੱਲ ਕਹੀ ਆ ਵੀ ਇਹਨੂੰ ਦਸ ਪੰਦਰਾਂ ਦਿਨਾਂ ਦੀ ਵੀਰ ਨੂੰ ਗਰੰਟੀ ਦੇਤੀ ਆ, ਜੇ ਤੇ ਤੇਰੇ ਘਰ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਗਈ ਤੇ ਝੋਟੀ ਰੱਖ ਲਈ।
ਤੇ ਝੋਟੀ ਵੀ ਟੌਪ ਕਲਾਸ ਹੀ ਲਈ ਫਿਰ ਬਾਈ ਉਹਨਾਂ ਨੇ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ
ਅੱਜ ਵੀ ਵੀਡੀਓ ਦੇ ਵਿੱਚ ਇੰਨੀ ਗੱਲ ਕਹਿਣਾ, ਤੇ ਜੇ ਨਹੀਂ ਤੇ ਝੋਟੀ ਜਦੋਂ ਮਰਜ਼ੀ ਛੱਡ ਦੀ।
ਹਾਂਜੀ
ਮੈਂ ਇੰਨੀ ਗੱਲ ਵੀ ਵੀਰ ਨੂੰ ਕਹਿਤੀ ਹੈ ਵੀ ਜੇ ਤੇਰੇ ਘਰ ਪੰਦਰਾਂ ਸੋਲਾਂ ਕਿਲੋ ਦੁੱਧ ਕੱਢ ਗਈ ਝੋਟੀ ਰੱਖ ਲਈ, ਤੇ ਜੇ ਨਾ ਕੱਢੀ ਤੇ ਤੇ ਮੈਂ ਵੀਡੀਓ ਦੇ ਵਿੱਚ ਇੰਨੀ ਗੱਲ ਕਹਿੰਦਾ, ਝੋਟੀ ਮੈਨੂੰ ਵਾਪਸ ਕਰ ਦੀ, ਜਿਹੜੀ ਗੱਲ ਕਰਦਾ।
ਹਾਂਜੀ ਬਾਈ ਜੀ। ਹਾਂਜੀ ਬਾਈ ਵੱਲੋਂ ਗਰੰਟੀ ਬਾਈ ਨੇ ਫੁੱਲ ਦਿੱਤੀ ਆ।
ਇੰਨੀ ਫੁੱਲ ਗਰੰਟੀ ਵੀ ਦਿੱਤੀ ਬਾਕੀ ਕੱਟੀ ਅਸਲ ਹੈ ਵੀਰ ਜੀ, ਖੋਲੀ ਕਾਲੀ ਬਾਕੀ।
ਖੋਲ ਕੇ ਤੋਰ ਕਾਲੀ ਫਿਰ।
ਅੱਜ ਚੌਥੇ ਕਿਲੇ ਦੀ ਸੂਈ ਹੈ ਵੀਰ ਜੀ।
ਹਾਂਜੀ, ਕੱਟਾ ਆ ਗਿਆ ਮਗਰ ਬਾਈ ਜੀ।
ਹਾਂਜੀ ਹਾਂਜੀ
ਹਾਂਜੀ,
ਇੱਧਰ ਨੂੰ ਤੋਰ ਤੇ ਸਿੱਧੀ। ਦੇਖੋ ਜੀ, ਬਾਈ ਉਹਨਾਂ ਨੇ ਗੋਲਵਾੜ ਝੋਟੀ ਲਈ ਹੈ ਬਾਈ ਉਹਨਾਂ ਨੇ, ਬਿਲਕੁਲ ਟੌਪ ਕਲਾਸ ਝੋਟੀ ਹੈ।
ਵਧੀਆ ਵਧੀਆ। ਹਾਂ,
ਘੁਮਾਰੇ ਘੁਮਾਰੇ ਘੁਮਾਰੇ।
ਮਾਜੇ ਵੀ
ਬਾਈ ਆਪਣੇ ਸਰਪੰਚ ਸਾਹਿਬ ਬੈਠੇ। ਹੋਰ ਭਾਈ ਸਤਿ ਸ਼੍ਰੀ ਅਕਾਲ ਜੀ। ਹੋਰ ਜੱਸ ਭਾਜੀ।
ਤਾਂ ਦੇ ਠਾਂ ਕਰ ਲੈਣ ਦੇ। ਇਹ ਐਮਨਤੀ ਆ ਵੀਰ ਜੀ।
ਤੇ ਅਮਨਤੀ ਦੀ ਤੇ ਬੱਚਾ ਵੀ ਸਪੈਸ਼ਲ ਹੀ ਹੈ ਮਗਰ ਹੈ।
ਹਾਂਜੀ ਹਾਂਜੀ ਵੀਰ ਜੀ। ਹਾਂ, ਬੱਚਾ ਵੀ ਸਪੈਸ਼ਲ ਹੈ ਜੀ।
ਤੇ ਬਾਕੀ ਬਰੀਕੀ ਬਰੂਕੀ ਬਹੁਤ ਹੈ ਝੋਟੀ ਦੀ।
ਹਾਂ, ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਫਿਰ ਬਾਕੀ ਤੁਸੀਂ ਵੀਡੀਓ ਤੁਸੀਂ ਕਾਫੀ ਵੇਂਦੇ, ਪਰ ਗਰੰਟੀ ਨਹੀਂ ਕੋਈ ਦਿੰਦਾ।
ਹਾਂਜੀ ਹਾਂਜੀ, ਬਿਲਕੁਲ ਭਾਜੀ,
ਇਹ ਵੀਰ ਨੂੰ ਆਪਾਂ ਗਰੰਟੀ ਦਿੱਤੀ ਹੈ ਵੀਰ ਜੀ।
ਸਹੀ ਗੱਲ ਹੈ ਨਾ? ਹਾਂਜੀ ਹਾਂਜੀ ਹਾਂਜੀ
ਇਹਨੂੰ ਇਹ ਗੱਲ ਵੀ ਕਿਹਾ ਵੀ ਤੂੰ ਫੋਨ ਨਹੀਂ ਕਰਨਾ, ਜੇ ਝੋਟੀ ਚ ਦੁੱਧੋਂ ਕਮੀ ਨਿਕਲੂ ਝੋਟੀ ਲੱਦ ਕੇ ਇੱਥੇ ਛੱਡ ਦੀ ਵੀਰ ਜੀ।
ਹਾਂਜੀ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ। ਹੋਰ ਬਾਈ ਜੀ ਠੀਕ ਠਾਕ ਬਾਈ ਜੀ?
ਹਾਂ, ਵਧੀਆ ਵਧੀਆ ਵੀਰ ਜੀ।
ਠੀਕ ਠਾਕ ਭਾਜੀ।
ਅਸੀਂ ਲਲੀ ਅੱਗੋਂ ਕਵਰ ਕਰ ਲਈਏ।
ਹਾਂ, ਇਹ ਬਾਕੀ ਬਾਕੀ ਇਸ ਝੋਟੀਆਂ ਵੀਰੇ ਅੰਦਰ ਵੱਜੀਆਂ, ਸਵੇਰੇ ਪਾਵਾਂਗੇ ਵੀਡੀਓ ਇਹਨਾਂ ਦੀ।
ਤੇ ਇਹਦਾ ਫਿਰ ਬਾਈ ਜੀ ਕਿੱਦਾਂ? ਅੱਛਾ ਜੀ,
ਹਾਂਜੀ, ਇਹਨਾਂ ਦੀ ਸਵੇਰੇ ਚਾੜਾਂਗੇ ਵੀਡੀਓ ਵੀਰ ਜੀ ਦੀਆਂ। ਹਾਂ, ਸਵੇਰੇ ਚਾੜਾਂਗੇ।
ਸਵੇਰੇ ਚਾੜਨੀ ਨੇ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।